ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ।
ਦੇਖਾਂ ਕਿੱਧਰ ਗਿਆ ਉਹ।
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਅਦਲੀਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਵੀਰ ਜੀ ਨਾਲ ਬਿਲਕੁਲ ਨਾਲ ਹੀ ਏਅਰਪੋਰਟ ਹੈ। ਇੱਥੋਂ ਜਿਹੜਾ ਇੱਕ ਕਿਲੋਮੀਟਰ ਤੇ ਜਿਹੜਾ ਏਅਰਪੋਰਟ ਆ, ਤੇ ਰੈਡੀਸਨ ਬਲੂ ਤੋਂ ਜਿਹੜਾ ਵਾ ਜਿਹੜਾ ਮੋੜ ਮੁੜਦਾ ਵਾ, ਜਿਹੜੀ ਰੈਡੀਸਨ ਬਲੂ ਤੋਂ ਸਿੱਧੀ ਸੜਕ ਆਉਂਦੀ ਆ, ਉਹੀ ਸਿੱਧੀ ਵੀਰ ਜੀ ਉਹਨਾਂ ਦੇ ਘਰ ਨੂੰ ਆਉਂਦੀ ਆ।
ਜਗ੍ਹਾ ਫੋਨ ਇੱਥੇ ਚੱਲੇਗਾ।
ਤੇ ਹੀਰੇ ਭਾਜੀ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ, ਤਿੰਨੇ ਸੂਈਆਂ ਸਵਾਈਆਂ ਵਾ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਆਪਣੀਆਂ ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਪੈਸੇ ਉਹ ਫੇਰ ਹੀ ਪਸ਼ੂ ਖੜੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਖੜਨ ਦੀ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ ਪਸ਼ੂ ਖੜੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਹੈ?
ਵਧੀਆ ਵਧੀਆ ਜੀ।
ਹੋਰ ਕੀ ਹਾਲ ਚਾਲ, ਠੀਕ ਠਾਕ?
ਵੇਖ ਗਿਆ ਮਾਲ ਉਦਣ ਵਾਲਾ?
ਮਾਲ ਤੋਂ ਉਦੋਂ ਵੀਰ ਜੀ ਕੋਈ ਟਾਈਮ ਨਹੀਂ ਲੱਗਾ।
ਅੱਛਾ,
ਆਪਣੇ ਮੁੱਲ ਹੀ ਜਾਇਜ਼ ਤੁਹਾਨੂੰ ਪਤਾ ਪਾਏ ਆਪਾਂ, ਤੇ ਉਹ ਮਾਲ ਆਪਾਂ ਤੁਸੀਂ ਸੱਦ ਕੇ ਵੀਡੀਓ ਪਾਈ ਹੋਣੀ ਆ, ਤੇ ਅੱਠ ਸਾਢੇ ਅੱਠ ਨੂੰ ਮਾਲ ਵਿਕ ਗਿਆ।
ਠੀਕ ਹੈ। ਅੱਛਾ ਅੱਛਾ, ਟਾਈਮ ਨਾਲ ਵਿਹਲੇ ਹੋ ਗਏ ਕਿ ਫਿਰ?
ਹਾਂਜੀ, ਮੁੱਲ ਹੀ ਜਾਇਜ਼ ਸੀ ਨਾ, ਟਾਈਮ ਨਾਲ ਟਾਈਮ ਨਾਲ।
ਠੀਕ ਹੈ ਜੀ।
ਪਰ ਕਰਾਈ ਤੇ ਡੰਗਰ ਇੱਥੇ ਥੱਲੀਆਂ ਕਰਾਈ,
ਤੇ ਭਾ ਅੱਜ ਵੀ ਨਿੱਕੇ ਨਿੱਕੇ ਰਹਿਣੇ ਫਿਰ?
ਛੋਟੇ ਛੋਟੇ ਵੀਰ ਜੀ, ਸਤਿ ਸ਼੍ਰੀ ਅਕਾਲ
ਭਾਅ ਨਿਕਲ ਗਏ, ਭਾਅ ਨਿਕਲੇ।
ਠੀਕ ਹੈ।
ਵੀਰ ਜੀ।
ਹੋਰ ਜੱਗੇ ਭਾਜੀ, ਕੀ ਹਾਲ ਚਾਲ ਜੀ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ, ਹੋਰ ਸੁਣਾਓ?
ਬੜੇ ਦਿਨਾਂ ਬਾਅਦ ਵਿਖੇ ਜੀ।
ਇਦਾਂ ਹੀ ਭਾਜੀ, ਕੰਮ ਕੁੰਮ ਤੇ ਟਾਈਮ ਨਹੀਂ ਲੱਗਦਾ।
ਆ ਤੁਸੀਂ ਦੱਸਣ ਦੇ ਵੀ ਉਧਰ ਥੋੜਾ ਕੰਮ 'ਚ ਬਿਜੀ ਸੀ ਹਨਾ।
ਹਾਂਜੀ ਹਾਂਜੀ, ਕੰਮ 'ਚ ਹਾਂਜੀ ਪਏ ਆ ਤੇ ਉਹ ਬਾਅਦ 'ਚ ਫਿਰ ਟਾਈਮ ਨਹੀਂ ਲੱਗਦਾ, ਇੱਧਰ ਉੱਧਰ ਨਿਕਲ ਜਾਈਦਾ।
ਠੀਕ, ਚਲੋ ਉਹ ਵੀ ਕੰਮ ਕਰਨੇ ਜ਼ਰੂਰੀ ਆ।
ਕਰਨਾ ਹਾਂਜੀ ਜ਼ਰੂਰੀ ਆ।
ਠੀਕ ਹੈ,
ਐਦਾਂ ਵੀਰ ਨੂੰ ਦਵਾ ਦਵੂ ਦੇਈਦੀਆਂ, ਵੀਰ ਵੇਚੀ ਜਾਂਦਾ ਲਿਆ ਕੇ।
ਠੀਕ ਆ।
ਹਾਂਜੀ ਹਾਂਜੀ, ਰਲ ਮਿਲ ਕੇ ਹਾਂਜੀ ਚੱਲੀ ਜਾਂਦਾ ਵੀਰ ਜੀ।
ਚਲੋ ਇਦਾਂ ਰਲ ਮਿਲ ਕੇ ਸਾਰਿਆਂ ਦਾ ਚੱਲੀ ਜਾਵੇ। ਠੀਕ ਹੈ ਜੀ। ਤੇ ਵੀਰ ਜੀ ਨਾਂ ਦੱਸ ਦਈਏ ਫਿਰ ਆਪਣਾ ਇੱਕ ਵਾਰੀ।
ਨਾਮ ਮੇਰਾ ਹੀਰਾ ਜੇ, ਪਿੰਡ ਆਪਣਾ ਜ਼ਿਲ੍ਹਾ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ।
ਪੂਰਬ ਸਤੱਤਰ ਇੱਕ ਛਿਹੱਤਰ ਅਠਾਈ ਜ਼ੀਰੋ ਅਠੱਤੀ।
ਹਾਂਜੀ। ਤੇ ਠੀਕ ਆ।
ਹਾਂਜੀ,
ਤੇ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਇੱਕ ਹੋਰ ਨੋਟ ਕਰ ਲਓ,
ਹਾਂਜੀ
ਇਹਦਾ ਕਰ ਲਓ ਜੱਗੀ ਦਾ।
ਇਕਿਆਸੀ ਚੁਰਾਨਵੇਂ ਪਚਾਸੀ ਸੱਠ ਚੌਂਤੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ ਬਿਲਕੁਲ, ਹਾਂਜੀ
ਤੇ ਏਅਰਪੋਰਟ ਬਿਲਕੁਲ ਲਾਗੇ ਹੀ ਆ ਨਾ ਇੱਥੇ?
ਏਅਰਪੋਰਟ ਆਪਾਂ ਲੱਗ ਗਿਆ ਇੱਥੋਂ ਨਾ, ਆਪਣਾ ਰੈਡੀਸਨ ਪੈਂਦਾ ਹੋਟਲ ਬਲੂ,
ਹਾਂਜੀ
ਹਾਂਜੀ,
ਉਹ ਸਿੱਧਾ ਹੀ ਆਪਾਂ ਡੇ ਡੇ- ਡੇਰੇ ਤੇ ਰੋਡ ਆਉਂਦਾ, ਸਿੱਧਾ ਡੇਰੇ ਤੇ, ਇਹ ਪੁੱਛਣ ਦੀ ਲੋੜ ਨਹੀਂ।
ਠੀਕ ਹੈ।
ਆਪਣਾ ਰੋਡ ਤੇ
ਉੱਥੋਂ ਤਕਰੀਬਨ ਇੱਕ ਕਿਲੋਮੀਟਰ, ਪੌਣਾ ਕਿਲੋਮੀਟਰ ਹੋਣਾ ਵਾ।
ਇੱਕ ਕਿਲੋਮੀਟਰ ਬਣਾ ਆਪਣਾ ਡੇਰੇ ਦੇ ਉੱਤੇ ਰੋਡ ਆਪਣਾ, ਸੜਕ ਦੇ ਉੱਤੇ ਡੇ- ਡੇ- ਡੇਰਾ ਆਪਣਾ, ਸੜਕ
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ ਜੀ।
ਦੇ ਉੱਤੇ ਡੇਰਾ ਆਪਣਾ। ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਦੇਖੋ
ਕਿੰਨਾ ਚਿਰ ਹੋ ਗਿਆ ਜੀ ਇਹਨਾਂ ਸੂਈ ਸਵਾਈ ਨੂੰ?
ਇਹਨੂੰ ਵੀਰ ਜੀ ਆਹ ਬ- ਬੱਚਾ ਜਿਆਦਾ ਵੇਖ ਲਓ।
ਠੀਕ ਆ।
ਹਾਂਜੀ, ਕੋਈ ਦਸਾਂ ਦਿਨਾਂ ਤੋਂ ਪੰਦਰਾਂ ਦਾ ਕਿੱਲੋ ਕੋਈ।
ਹਾਂਜੀ।
ਦੁੱਧ ਕਿੰਨਾ ਤਿਆਰ ਜੀ ਇਹਦੇ ਕੋਲ?
ਦੁੱਧ ਵੀਰ ਜੀ ਬਾਰਾਂ ਕਿਲੋ ਦੁੱਧ ਬੈਠ ਤੇ ਤਿਆਰ ਜੇ, ਤਿਆਰ ਬਿਲਕੁਲ ਤਿਆਰ।
ਤਿਆਰ ਬਿਲਕੁਲ?
ਬਸ ਦੋ ਢਾਈ ਕਿਲੋ ਅੱਗੇ ਚੋਂ ਆ ਗਏ ਤੇ ਅੱਗੇ ਚੋਈਆਂ ਗਈਆਂ ਦਿੱਤੇ ਡੰਗਰ ਜਿਹੜੇ ਅੱਗੇ
ਠੀਕ ਹੈ, ਠੀਕ ਹੈ ਜੀ।
ਹਾਂ ਠੰਡੀ ਧੀਰੀ ਆ ਭਾਜੀ।
ਬਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਹਾਂਜੀ, ਜਿੱਦਾਂ ਮਰਜ਼ੀ ਕੋਈ ਦੋ ਟਾਈਮ ਚੋਵੇ, ਜਿੱਦਾਂ ਮਰਜ਼ੀ
ਤੋਰ ਦਿਓ ਇੱਕ ਵਾਰੀ ਸਿੱਧੀ ਤੋਰ ਦਿਓ। ਅੱਜ ਲੈ ਆਇਓ ਜੀ।
ਹਾਂ ਠੰਡੀਆਂ ਧੀਰੀਆਂ, ਕੋਈ ਚੱਕਰ ਨਹੀਂ।
ਹੱਥ ਫੇਰ ਕੇ ਦਿਖਾਓ ਨਾਲ ਪਤਾ ਲਾ ਕੇ ਤੇ ਪੰਜੇ ਕਰਕੇ ਹੁੰਦੀ ਹੈ ਨਾ।
ਆਹੋ,
ਬਾਕੀ ਅਜੇ ਟਾਈਮ ਬਿਲਕੁਲ ਸਵੇਰਾ ਸਵੇਰ ਦਾ ਵਾ, ਅਜੇ ਪੂਰੀਆਂ ਰੱਜੀਆਂ ਵੀ ਨਹੀਂ ਆ।
ਹਾਂਜੀ ਹਾਂਜੀ,
ਬਾਕੀ ਦੁੱਧ ਕਿਸੇ ਨੇ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ।
ਦੁੱਧ ਠੰਡਾ ਗਿਆਰਾਂ ਲੀਟਰ ਹੋਊਗਾ, ਬੋਲੇ ਬਾਰਾਂ ਹੀ ਦੁੱਧ ਆ।
ਠੰਡੀ ਹੈ ਵੇਖੋ ਵੀਰ ਜੀ,
ਅੱਛਾ,
ਠੰਡਾ ਗਿਆਰਾਂ ਲੀਟਰ ਕਰਨਾ।
ਜਿੱਦਾਂ ਕੋਈ ਭਾਵੇਂ ਮਰਜੀ ਬੱਚਾ ਬਹਿ ਰਵੇ, ਕਿੱਦਾਂ ਮਰਜੀ ਕੋਈ ਵੇਖ, ਕੋਈ ਲੱਤ ਵਾਲਾ ਕੰਮ ਨਹੀਂ ਹੈਗਾ।
ਆ ਦੇਖ ਸਕ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਤੇ ਵੀ ਚਾਲੀ ਕਰਦੇ ਆ ਇਹਦਾ, ਤੇ ਇਹਦਾ ਬੱਚਾ ਆਪਾਂ ਤਿੰਨ ਛੱਡਾਂਗੇ, ਚਾਰ ਹੀ ਛੱਡ ਦਾਂਗੇ।
ਅੱਛਾ ਅੱਛਾ, ਪੰਜ ਹੀ ਛੱਡ ਦਈਏ ਫਿਰ ਪੂਰਾ ਤੇ।
ਤੇ ਚਲੋ ਪੰਜ ਛੋਟ ਹੀ ਹੋਣੀ ਹੈ ਫਿਰ ਚੋਂ,
ਚਲੋ ਵੀਰ ਜੀ, ਫਿਰ ਇਹਦੇ ਵਿੱਚੋਂ ਸ਼ੋਰਟ ਕਰਾਂਗੇ ਪੈਂਤੀ ਦੀ।
ਅੱਛਾ, ਪੈਂਤੀ ਹਜ਼ਾਰ ਤੋਂ ਛੋਟ
ਹਾਂਜੀ, ਦੇ ਦਾਂਗੇ।
ਛੋਟ ਹੀ ਹੋਣੀ ਆਪਣੀ, ਸਾਡੀ ਸੌ ਪੰਜਾਹ ਹੋਣੀ ਜੀ।
ਕਰ ਦੋਗੇ ਜੀ।
ਪਤਾ ਮੁੜ ਕੇ ਕੋਈ ਵੀਰ ਭਰਾ ਤੰਗ ਨਾ ਕਰੇ ਕੋਈ ਹਨਾ।
ਚਲੋ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਊਗਾ।
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਕਰਾਂਗੇ ਜ਼ਰੂਰ,
ਥੋੜਾ ਬਹੁਤਾ ਕਰਾਂਗੇ ਮਾਨਤਾ ਥੋੜਾ ਬਹੁਤਾ ਫੋਨ ਤੇ ਜ਼ਰੂਰ ਆਹੋ ਕਰਾਂਗੇ ਮਾਨਤਾ ਤੇ।
ਫੋਨ ਇੱਕ ਵਾਰੀ ਕੋਈ ਲਾਵੇ, ਚਲੋ ਕੋਈ ਕੋਈ ਪੈਸੇ ਲਾਵੇ ਆਪੇ ਸੌਦਾ
ਕਰਾਂਗੇ ਕਰਾਂਗੇ ਭਾਜੀ।
ਆਹੋ, ਕੋਈ ਆਪਾਂ ਮੁੱਲ ਹੀ ਜਾਇਜ਼ ਪਾਉਣੇ ਆ ਹਨਾ,
ਜੇ ਮੌਕੇ ਤੇ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ।
ਤੈਨੂੰ ਪਤਾ ਮੁੱਲ ਹੀ ਜਾਇਜ਼ ਪਾਉਣੇ ਆ।
ਤੇ ਚਲੋ ਹੁਣ ਜਿਹੜੀ ਹੈਗੀ ਆਪਣੇ ਕੋਲ ਆ ਦੂਸਰੇ ਨੰਬਰ ਤੇ,
ਹਾਂ, ਪਹਿਲਣ ਜੇ
ਸੂਆ ਇਹਦਾ ਪਹਿਲਾਂ ਹੀ ਦੱਸ ਦੇ, ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਦਾ ਬੱਚਾ ਹੀ ਬੜਾ ਮਹੀਨੇ ਦਾ,
ਆਹ ਬੱਚਾ ਜੀ ਇਹਦਾ ਜਿਹੜਾ ਮਹੀਨੇ ਦੇ ਲਾਗੇ ਬੰਨੇ ਦਾ ਬੱਚਾ ਜਿਹੜਾ ਬਾਹਰ ਵੀ ਆ ਸਕਦਾ ਧੁੱਧ।
ਇਹ ਚੌਕੀ ਜੋ ਵੀਰ ਜੀ ਮੂੰਹ।
ਠੀਕ ਹੈ ਜੀ।
ਹਾਂਜੀ, ਚੌਕੀ ਜਿੱਦਾਂ ਮਰਜ਼ੀ ਕੋਈ ਆਪਣਾ ਚੈੱਕ ਕਰਕੇ ਖੜੇ।
ਚੌਕੀ ਦਾ ਤਾਂ ਬੋਟਾ ਹੀ ਆ। ਨਹੀਂ, ਚੌਕੀ ਦਾ ਤਾਂ ਬੋਟਾ ਹੀ ਆ, ਚੌਕੀ ਦਾ ਪੱਟੇ ਆ। ਕੋਈ ਨਹੀਂ ਚੱਕਰ, ਪਾਣੀ ਕੱਢ ਦੇਣਾ ਥੋੜਾ।
ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਹੈ ਜਿਹੜੀ ਹੈ ਮੈਂ ਲੈ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ। ਥਣ ਇਹਦੇ ਦੇਖ ਸਕਦੇ ਆਪਾਂ ਇੱਕ ਵਾਰੀ ਲਾਗੇ ਤੋਂ ਦੂਰ ਦੂਰ ਜਿਹੜਾ ਥਣ ਹੈਗੀ ਇਹ ਵੀ ਠੰਡੀ ਧੀਰੀ ਹੈ।
ਹਾਂਜੀ, ਵੇਖੋ ਕੋਈ ਗੱਲ ਨਹੀਂ ਭਾਜੀ।
ਠੀਕ ਹੈ।
ਹਾਂਜੀ, ਹਾਂ, ਠੰਡੀ ਧੀਰੀਆਂ
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਵੀਰ ਜੀ?
ਉਹ ਪਰਲੀ ਕੋਈ ਉਹਦੇ ਕੋਲ ਦੁੱਧ ਵੀ ਗਿਆਰਾਂ ਹੈਗਾ ਨਾ, ਦੁੱਧ ਬਾਰਾਂ ਹੀ ਥੱਲੇ, ਠੰਡਾ ਦੁੱਧ ਗਿਆਰਾਂ ਕਿਲੋ ਥੱਲੇ ਦੇ ਪੱਕਾ ਚਵਾ ਦਾਂਗੇ ਇਹਦਾ।
ਹਾਂਜੀ, ਜਿਹੜਾ ਪੱਕਾ ਦੁੱਧ ਜਿਹੜਾ ਚਵਾ ਦੋਗੇ। ਤੇ ਮੁੱਲ ਫਿਰ ਉਹਦਾ?
ਮੁੱਲ ਤਾਂ ਉਹਦਾ ਕਰਦੇ ਆ ਪੈਂਤੀ,
ਅੱਛਾ
ਤੇ ਉਹ 'ਚੋਂ ਤਿੰਨ ਹੀ ਛੱਡਾਂਗੇ, ਬੱਤੀ ਹਜ਼ਾਰ ਦਿਆਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਮੌਕੇ ਕਰਦਾ ਕਰ ਦਾਂਗੇ ਜਿੰਨਾ
ਕਰਦਾ ਕਰਦਾ ਭਾਜੀ, ਕੋਈ ਨਹੀਂ ਹੋਊਗਾ ਮਾਨ, ਕੋਈ ਨਹੀਂ, ਕੋਈ
ਕੋ
ਜਿੰਨੀ ਕਸਰ ਉਹ ਕੱਢਾਂਗੇ, ਹੋਰ
ਵੀਰ ਭੈਣ
ਅੱਛਾ, ਠੀਕ ਆ।
ਜਿੰਨੀ ਕਸਰ ਹੋਊ ਨਾ ਉਹ 'ਚੋਂ ਕੱਢਾਂਗੇ ਜ਼ਰੂਰ।
ਕੋ ਫੋਨ ਇੱਕ ਵਾਰੀ ਕੋ ਲਾਵੇ ਜ਼ਰੂਰ।
ਕੋਈ ਫੋਨ ਲਾਵੇ। ਹਾਂਜੀ
ਜਿੰਨੀ ਕ
ਤੇ ਹੁਣ ਇੱਕ ਆ ਬੱਚੇ ਤੋਂ ਬਿਨਾਂ ਜੇ?
ਹਾਂਜੀ ਹਾਂਜੀ।
ਬੱਚੇ ਇਹਦਾ ਬੱਚਾ ਮਰ ਗਿਆ ਸਾਡੇ ਕੋਲ, ਮਰਿਆ ਤੇ ਦਿਲ ਨਹੀਂ ਤੇਰਾ ਬੈਠ ਨੇ।
ਅੱਛਾ
ਤੇ ਹੁਣ ਆ ਕੱਲ੍ਹ ਦੀ ਪੱਠੇ ਖਾਣ ਲੱਗੀ ਹੈ, ਪਰਸੋਂ ਦੀ ਆਈ ਮੇਰੇ ਕੋਲ, ਪਰਸੋਂ ਨਾ ਬੱਚਾ ਮਰ ਗਿਆ ਹੁੰਦੀ ਮਰਿਆ ਪਿੱਛੇ ਮਰਿਆ, ਲੋਕ ਦੁੱਧ ਨਹੀਂ ਹਟਦੇ ਵੀ ਜੀ ਘਰਾਂ ਵਾਲੇ।
ਅੱਛਾ
ਤੇ ਮਰਿਆ ਵਾਲਾ ਹਿਸਾਬ ਹੀ ਜਰਾ ਸਾਹ ਹੀ ਜਦੋਂ ਚੁੱਕ ਕੇ ਲਿਆਉਣ ਦੀ ਗੱਲ ਸੀ, ਤੇ ਉਹ ਪਰਸੋਂ ਦਾ ਮਰ ਗਿਆ ਆਣ ਕੇ ਬੱਚਾ ਇਹਦਾ।
ਅੱਛਾ। ਤੇ ਦੁੱਧ ਕਿੰਨਾ ਹੁਣ ਇਹਦੇ ਕੋਲ?
ਦੁੱਧ ਵੀ ਜੇ ਬੜਾ ਦੁੱਧ ਹੀ ਗਾਂ ਥੱਲੇ ਦੇ, ਹੁਣ ਦੁੱਧ ਦਸ ਕਿਲੋ ਗਿਣੋ ਗਾਂ ਥੱਲੇ ਵੀ, ਬਾਰਾਂ ਦੁੱਧ ਹੀ ਥੱਲੇ ਦੇ।
ਠੀਕ ਆ, ਦਸ ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ ਇਹਦੇ ਕੋਲ।
ਬਾਕੀ ਹਵਾਨੇ ਦੀ ਧਾਕੇ ਦੀ ਗਾਂਹ ਨੂੰ ਜ਼ਿਆਦੀ ਆ। ਥਣ ਇਹਦਾ ਵੀ ਚੰਗਾ ਦੂਰ ਦੂਰ ਲੱਗਾ ਵਾ। ਤੇ ਥਣ ਥੁਣ ਓਕੇ ਵੀਰ ਜੀ ਸਾਰੇ?
ਹਾਂਜੀ ਹਾਂਜੀ, ਆ ਵੀਰ ਜੀ ਇਹ ਕੋਈ ਆਹ ਵਿਖਾ ਦਿਓ ਵੀਰਾਂ ਨੂੰ।
ਥਾਣ ਵੀਰ ਜੀ ਦੁੱਖ ਠੰਡੀ ਧੀਰੀ ਆ ਵੀ ਵੇਖੋ ਇੱਧਰ ਵੇਖ ਲਓ,
ਹਾਂ, ਦੇਖ ਸਕਦੇ ਠੰਡੀ ਧੀਰੀ ਜਿਹੜੀ ਹੈ ਵੀ।
ਹਾਂ, ਉੱਦਾਂ ਕੋਈ ਗੱਲ ਨਹੀਂ।
ਜਿੱਦਾਂ ਮਰਜ਼ੀ ਕੋਈ ਵੰਗਾ ਨਹੀਂ ਪਾਉਣਾ ਇਹਨੂੰ,
ਬੱਚਾ ਬੱਚਾ ਮਰ ਗਿਆ, ਕੋਈ
ਠੀਕ ਆ।
ਆਪਣੀ ਮਰਜ਼ੀ ਕੋ ਵੰਗਾ ਪਾਲੇ
ਚੱਕਰ ਨਹੀਂ।
ਅੱਛਾ,
ਚਾਹੇ ਨਾ ਪਾਲੇ। ਚਲੋ ਵੰਗਾ ਜੰਗਲ ਮੈਂ ਤੇ ਪਾਉਂਦਾ ਜੇ, ਉਹ ਤਾਂ ਵੰਗੇ ਬਗੈਰ ਚਾਹੁੰਦੇ ਕੋਈ ਬੱਚੇ ਮਰ ਗਏ, ਸਾਰੀਆਂ ਵੰਗ ਵੰਗਾ ਪਾ ਕੇ ਚਾਹੁੰਦਾ।
ਠੀਕ ਆ,
ਮੈਂ ਆਪਣੇ ਵੰਗੇ ਪਾ ਡੰਗਰ ਕੋਈ ਘਰ ਦਾ ਜਿਹੜਾ ਬੱਚੇ ਨਾਲ ਆਪਾਂ ਚੋਂਦੇ ਚੋਂਦੇ ਵੰਗਾ ਹੀ ਪਾਉਂਦੇ ਪਾਉਣਾ।
ਠੀਕ ਆ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਇਹਦਾ ਮੁੱਲ ਪੈਂਤੀ ਕਰਾਂਗੇ, ਇਹ 'ਚੋਂ ਵੀ ਚਾਰ ਛੱਡਾਂਗੇ ਚੋਂ।
ਅੱਛਾ, ਪੂਰੇ ਤੀਹ ਹੀ ਦੇ ਦਈਏ ਕਿ ਫਿਰ?
ਚਲੋ ਵੀਰ ਜੀ, ਦੇ ਦਾਂ, ਕੋਈ ਨਹੀਂ,
ਚਲ ਦੇ ਦਾਂ ਫਿਰ, ਦੇ ਦਾਂ ਦੇ ਦਾਂ
ਠੀਕ ਹੈ,
ਹਾਂਜੀ,
ਜਿੱਦਾਂ ਫਿਰ
ਚਲੋ ਬਾਕੀ ਕੋ ਫੋਨ ਲਾਵੇ ਇੱਕ ਵਾਰੀ ਹਨਾ।
ਦੇ ਦਾਂ। ਹਾਂਜੀ ਹਾਂਜੀ, ਹੋ ਜਾਊਗਾ, ਮਾਣ ਹੋ ਜਾਊਗਾ ਵੀਰ ਜੀ, ਕੋਈ ਗੱਲ ਨਹੀਂ।
ਫੋਨ ਚਲੋ ਜੇ ਮਾਂ ਕੋਈ ਗੱਲ ਨਹੀਂ।
ਠੀਕ ਹੈ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਤੁਹਾਡੇ ਘਰੋਂ ਕੋਈ ਚਵਾਈ ਕਰਕੇ ਹਨਾ ਤਸੱਲੀ ਕਰਕੇ ਖੜੇ।
ਹਾਂਜੀ, ਚੈੱਕ ਕਰਕੇ, ਹਾਂਜੀ, ਦੋ ਟਾਈਮ ਚੋ ਕੇ ਫਿਰ ਲਓ, ਤਸੱਲੀ ਕਰਕੇ ਲਓ ਪੂਰੀ।
ਡੰਗਰ ਤੇ ਚਾਰ ਪੁਣੇ ਚ
ਠੀਕ ਹੈ ਜੀ।
ਹਾਂ
ਗਾਵਾਂ, ਇੱਕ ਉਹ ਡੱਬੀ ਬਣੀ ਨਾਲ, ਉਹ ਗਾਂ ਵੇਗੀ ਰਾਤ ਨੂੰ,
ਤੇ ਉਹ ਵੇਗੀ ਹਨਾ।
ਹਾਂਜੀ, ਉਹ ਡੱਬੀ ਵੇਗੀ
ਉਹ ਵੇਗੀ ਰਾਤ,
ਠੀਕ ਹੈ।
ਹੈ।
ਤੇ ਬਾਕੀ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਖੜੋ ਜੀ।
ਉਹ ਕਾਰੋਬਾਰੀ ਲੈ ਗਿਆ।